ਇਸ ਇਨੀਸ਼ੀਏਟਿਵ ਦੀ ਜੇਕਰ ਗੱਲ ਕਰੀਏ ਤੇ ਇਸ ਨੂੰ ਲੈ ਕੇ ਏਡੀਸੀ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਏਡੀਸੀ ਸਾਹਿਬ, ਇੱਕ ਵੱਡਾ ਇਨੀਸ਼ੀਏਟਿਵ, ਖਾਸ ਕਰਕੇ ਕਿਤਾਬ ਸੱਭਿਆਚਾਰ ਦੇ ਨਾਲ ਯੂਥ ਨੂੰ ਜੋੜਨ ਦਾ ਇੱਕ ਵੱਡਾ ਉਪਰਾਲਾ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਸੋਚ ਤੁਹਾਡੀ ਜਿਹੜੀ ਹੈ ਉਹ ਇਨ ਲਾਇਬ੍ਰੇਰੀਆਂ ਪਿੱਛੇ ਕੰਮ ਕਰਦੀ ਨਜ਼ਰ ਆ ਰਹੀ ਹੈ।
ਇਹ ਅ, ਜਿਹੜੀ ਵਿਜ਼ਨ ਹੈਗੀ ਹੈ ਜੀ,
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਇਹ ਵਿਜ਼ਨ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਸੀ, ਜਿਨ੍ਹਾਂ ਨੇ ਇਸ ਚੀਜ਼ ਦੀ ਗੱਲ ਸ਼ੁਰੂ ਕੀਤੀ, ਸਾਨੂੰ ਫੰਡਿੰਗ ਦਿੱਤੀ ਤੇ ਸਾਨੂੰ ਇੱਕ ਦਿਸ਼ਾ ਦਿੱਤੀ ਕਿ ਰੂਰਲ ਏਰੀਆਜ਼ ਦੇ ਵਿੱਚ ਲਾਇਬ੍ਰੇਰੀਜ਼ ਬਣਾਓ ਜਿੱਥੇ ਇੰਟਰਨੈਟ, ਬੁੱਕਸ, ਛੋਟੇ ਬੱਚਿਆਂ ਨੂੰ ਕੰਪੀਟੀਸ਼ਨ ਦੀਆਂ ਬੁੱਕਸ ਦੀ ਅਵੇਲੇਬਿਲਿਟੀ ਦਾ ਇਸ਼ੂ ਹੈ।
ਜੀ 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 ਜੀ
ਤਾਂ ਉਹਨਾਂ ਦੀ ਸੋਚ ਤੇ ਅਸੀਂ ਕੰਮ ਕਰਦੇ ਹੋਏ ਇਹ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਲਾਇਬ੍ਰੇਰੀਜ਼ ਜਿਹੜੀਆਂ ਹੈਗੀਆਂ ਨੇ ਉਹ ਕ੍ਰੀਏਟ ਕੀਤੀਆਂ।
ਜੀ
ਪਹਿਲੀ ਲਾਇਬ੍ਰੇਰੀ ਜਿਹੜੀ ਅੱਜ ਸ਼ਹੀਦ ਕਰਨੈਲ ਸਿੰਘ ਈਸੜੂ ਜੀ ਨੂੰ ਸਮਰਪਿਤ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਕੀਤੀ ਜਾ ਰਹੀ ਹੈ, ਉਹਨਾਂ ਦੇ ਨਾਮ ਤੇ ਬਣਾਈ ਗਈ ਹੈ।
ਜੀ ਜੀ
ਇਹ ਬੁੱਕ ਦੇ ਇਸ ਲਾਇਬ੍ਰੇਰੀ ਦੇ ਵਿੱਚ ਸਾਡੇ ਕੋਲ ਤਕਰੀਬਨ ਬਾਰਾਂ ਸੌ ਬੁੱਕਸ ਨੇ। ਉਹਦੇ ਵਿੱਚ ਕੰਪੀਟੀਸ਼ਨ ਦੀਆਂ ਬੁੱਕਸ, ਮੋਟੀਵੇਸ਼ਨਲ, ਪੰਜਾਬੀ ਸੱਭਿਆਚਾਰ, ਪੰਜਾਬੀ ਲਿਟਰੇਚਰ, ਸਿਹਤ ਬਾਰੇ ਡਿਕਸ਼ਨਰੀਜ਼ ਅਸੀਂ ਸਾਰੀਆਂ ਇੱਥੇ ਰੱਖੀਆਂ ਨੇ।
ਜੀ ਜੀ ਜੀ
ਇਸ ਤੋਂ ਇਲਾਵਾ ਦੋ ਡੈਸਕਟਾਪ ਕੰਪਿਊਟਰਸ ਅਸੀਂ ਦਿੱਤੇ ਨੇ ਜਿਨ੍ਹਾਂ ਤੇ ਇੰਟਰਨੈਟ ਕਨੈਕਟੀਵਿਟੀ ਹੈਗੀ ਹੈ।
ਜੀ
ਪਿੰਡਾਂ ਦੇ ਬੱਚੇ ਹੈ, ਕਈ ਵਾਰ ਵਾਂਝੇ ਰਹਿ ਜਾਂਦੇ ਹੈਗੇ ਨੇ, ਜੇਕਰ ਇੰਟਰਨੈਟ ਤੋਂ ਕੋਈ ਇਨਫੋਰਮੇਸ਼ਨ ਲੈਣੀ ਚਾਹੁੰਦੇ ਨੇ ਤਾਂ ਉਹ ਵੀ ਉਹ ਲੈ ਸਕਣ।
ਅਸੀਂ ਕਰੋਨਾ ਵੇਲੇ ਵੇਖਿਆ ਸੀ ਕਿ ਜਦੋਂ ਸਕੂਲ ਕਾਲਜ ਬੰਦ ਹੋ ਗਏ ਸੀ, ਕਹਿੰਦੇ ਇੰਟਰਨੈਟ ਇੱਕ ਮਾਤਰ ਸੋਰਸ ਰਹਿ ਗਿਆ ਸੀ ਐਜੂਕੇਸ਼ਨ ਦਾ, ਬੱਚਿਆਂ ਨੂੰ ਪੜ੍ਹਾਇਆ ਜਾਂਦਾ ਸੀ ਆਨਲਾਈਨ ਕਲਾਸਾਂ ਰਾਹੀਂ, ਲੇਕਿਨ ਪਿੰਡਾਂ ਦੇ ਵਿੱਚ ਦਿੱਕਤ ਆਉਂਦੀ ਸੀ, ਨੈਟਵਰਕ ਹੀ ਨਹੀਂ ਆਉਂਦੇ ਸੀ। ਤੇ ਅ, ਉਸ ਸੰਕਟ ਤੋਂ ਉਭਾਰਨ ਲਈ ਵੀ ਆਹ ਉਪਰਾਲਾ ਕਾਰਗਰ ਸਾਬਿਤ ਹੋ ਸਕਦਾ ਹੈ।
ਜੀ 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 ਇਹ ਇਹੀ ਮਾਨਯੋਗ ਮੁੱਖ ਮੰਤਰੀ ਜੀ ਦੀ ਵਿਜ਼ਨ ਸੀ ਕਿ ਇੰਟਰਨੈਟ ਕਨੈਕਟੀਵਿਟੀ ਪਿੰਡਾਂ ਦੇ ਵਿੱਚ ਹੋ ਸਕਦਾ ਹੈ ਬੱਚਿਆਂ ਵਾਸਤੇ ਇੱਕ ਡਿਸੇਬਲਰ ਨਾ ਬਣੇ। ਸੋ ਉਹ ਇੱਕ ਇਨੇਬਲਰ ਬਣਾਉਣ ਵਾਸਤੇ ਅਸੀਂ ਇੱਥੇ ਇਸ ਆਧੁਨਿਕ ਲਾਇਬ੍ਰੇਰੀ ਸਥਾਪਿਤ ਕੀਤੀ ਹੈਗੀ ਹੈ, ਸੋ that ਬੱਚੇ ਜੇਕਰ ਇੰਟਰਨੈਟ ਦੀ ਕੋਈ ਵੀ ਸਹੂਲਤ ਲੈਣੀ ਚਾਹੁੰਦੇ ਹੈਗੇ ਨੇ, ਉਹ ਲੈ ਸਕਣ।
ਜੀ, ਕਿਤਾਬ ਸੱਭਿਆਚਾਰ ਇੱਕ ਵੱਡਾ ਮਸਲਾ, ਕਿਉਂਕਿ ਯੂਥ ਦਾ ਧਿਆਨ ਅਗਰ ਕਿਤਾਬਾਂ ਵੱਲੋਂ, ਪੜ੍ਹਾਈ ਵੱਲੋਂ ਜਾਂ ਖੇਡਾਂ ਵੱਲੋਂ ਮੋੜਨਾ ਹੈ ਤੇ ਫਿਰ ਉਸ ਲਈ ਇਸ ਤਰ੍ਹਾਂ ਦੇ ਉਪਰਾਲੇ ਜ਼ਰੂਰੀ ਹੈ। ਬਾਰਾਂ ਸੌ ਤੋਂ ਵੱਧ ਕਿਤਾਬਾਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਮੈਂ ਇਨ ਕਿਤਾਬਾਂ ਦੀ ਵੀ ਜੇਕਰ ਗੱਲ ਕਰਾਂ, ਕਈ ਵੱਡੇ ਲੇਖਕਾਂ ਦੀ ਕਿਤਾਬਾਂ ਪਈਆਂ ਨੇ ਇੱਥੇ, ਕਈ ਜੀਵਨੀਆਂ, ਮਹਾਪੁਰਸ਼ਾਂ ਦੀ ਕਈ ਜੀਵਨੀਆਂ ਜਿਹੜੀਆਂ ਨੇ ਉਹ ਮੈਂ ਇੱਥੇ ਵੇਖੀਆਂ ਨੇ। ਇਸ ਤੋਂ ਇਲਾਵਾ ਕਈ ਡਿਕਸ਼ਨਰੀਆਂ, ਜਨਰਲ ਨੌਲੇਜ ਦੀਆਂ ਕਿਤਾਬਾਂ। ਓਵਰਆਲ ਕੀ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਇਨ ਕਿਤਾਬਾਂ ਨੂੰ ਲੈ ਕੇ ਔਰ ਇਨ ਲੇਖਾਂ ਨੂੰ, ਔਰ ਇਹਨਾਂ ਦਾ ਪ੍ਰਭਾਵ ਕੀ ਪਏਗਾ ਬੱਚਿਆਂ ਦੇ ਜੀਵਨ ਦੇ ਉੱਪਰ?
ਅਸੀਂ ਇੱਥੇ ਕਾਮਿਕਸ ਤੋਂ ਲੈ ਕੇ ਮਹਾਨ ਕੋਸ਼ ਸਰਦਾਰ ਕਾਹਨ ਸਿੰਘ ਨਾਭਾ ਜੀ ਵੱਲੋਂ ਜੋ ਲਿਖਿਆ ਗਿਆ ਉਹ ਰੱਖਿਆ।
ਜੀ
ਕਾਮਿਕਸ ਇਸ ਕਰਕੇ ਰੱਖੀਆਂ ਕਿ ਜਦੋਂ ਬੱਚਿਆਂ ਨੂੰ ਬੁੱਕਸ ਦੇ ਵਿੱਚ ਰੁਚੀ ਜਾਗਰਤ ਕਰਾਉਣੀ ਹੈ ਤਾਂ ਉਹ ਸੀਰੀਅਸ ਬੁੱਕ ਪੜ੍ਹੇਗਾ, ਬੋਰ ਹੋ ਜਾਏਗਾ, ਛੱਡ ਦੇਗਾ।
ਜੀ ਜੀ
ਸੋ ਅਸੀਂ ਇਹ ਚਾਹੁੰਦੇ ਸੀ ਵੀ ਉਹ ਇੱਕ ਵਾਰ ਬੁੱਕਸ ਦੇ ਪ੍ਰਤੀ ਆਪਣੀ ਇੱਕ ਲਾਇਲਟੀ ਬਣਾਉਣ, ਆਪਣੀ ਰੁਚੀ ਬਣਾਉਣ।
ਜੀ
ਸੋ ਉੱਥੋਂ ਲੈ ਕੇ ਮੋਟੀਵੇਸ਼ਨਲ ਬੁੱਕਸ, ਹੈਲਥ ਬਾਰੇ ਬੁੱਕਸ, ਸਪੋਰਟਸ ਬਾਰੇ ਬੁੱਕਸ, ਕੰਪੀਟੀਸ਼ਨ ਐਗਜ਼ਾਮਸ, ਤਕਰੀਬਨ ਸਾਰੇ ਕੰਪੀਟੀਸ਼ਨ ਐਗਜ਼ਾਮ, ਚਾਹੇ ਉਹ I A S, P C S, police, Indian army, ਪਟਵਾਰੀ, ਹਰੇਕ ਕੰਪੀਟੀਸ਼ਨ ਦੀਆਂ ਬੁੱਕਸ ਅਸੀਂ ਇੱਥੇ ਮੁਹੱਈਆ ਕਰਵਾਈਆਂ ਨੇ।
ਜੀ ਜੀ ਹੂੰ ਜੀ ਜੀ
ਬੱਚੇ ਦੇਖਣ, ਜਿਹੜੇ ਬੱਚੇ ਦੇ ਵਿੱਚ ਜਾਗ ਲੱਗੇਗੀ ਔਰ ਉਹ ਇੱਕ ਲੈਵਲ ਤੇ ਆਏਗਾ, ਉਹਨੂੰ ਫਿਰ ਡਿਸਟ੍ਰਿਕਟ ਲੈਵਲ ਤੇ ਸਰਕਾਰ ਦੀਆਂ ਬਹੁਤ ਸਕੀਮਸ ਚੱਲਦੀਆਂ ਨੇ, ਜਿਨ੍ਹਾਂ ਦੇ ਵਿੱਚ ਅਸੀਂ ਫਰਦਰ ਨਿਖਾਰਨ ਦਾ ਉਪਰਾਲਾ ਕਰਾਂਗੇ।
ਜੀ ਬਿਲਕੁਲ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਬਿਲਕੁਲ, ਦੇਖੋ, ਸਿੱਧੇ ਤੌਰ ਤੇ ਹਰ ਤਰ੍ਹਾਂ ਦੇ ਕੰਪੀਟੀਸ਼ਨ ਦੀ ਗੱਲ ਕਰੀਏ, ਖਾਸ ਕਰਕੇ I A S, I P S exam ਦੀ ਗੱਲ ਕਰੀਏ, ਯੂ ਪੀ ਐਸ ਐਗਜ਼ਾਮ ਦੀ ਗੱਲ ਕਰੀਏ, ਉਹਨਾਂ ਐਗਜ਼ਾਮਾਂ ਨਾਲ ਤਾਲੁਕ ਰੱਖਦੀਆਂ ਕਿਤਾਬਾਂ ਜਿਹੜੀਆਂ ਨੇ ਉਹ ਵੀ ਇੱਥੇ ਰੱਖੀਆਂ ਹੋਈਆਂ ਨੇ। ਯਾਨੀ ਸਰਕਾਰ ਦਾ ਇੱਕ ਵੱਡਾ ਉਪਰਾਲਾ, ਔਰ ਜਿਸ ਢੰਗ ਦੇ ਨਾਲ ਤਕਰੀਬਨ ਢਾਈ ਸੌ ਤੋਂ ਵੱਧ ਜਿਹੜੀਆਂ ਲਾਇਬ੍ਰੇਰੀਆਂ ਨੇ ਪੰਜਾਬ ਦੇ ਵਿੱਚ ਫੰਕਸ਼ਨਿੰਗ ਤੇ ਨੇ ਤੇ ਇੱਕ ਸੌ ਨੱਬੇ ਜਿਹੜੀਆਂ ਨੇ ਹੋਰ ਖੋਲੀਆਂ ਜਾ ਰਹੀਆਂ ਨੇ, ਉਹਨਾਂ ਦਾ ਕੰਮ ਜਿਹੜਾ ਉਹ ਲਗਾਤਾਰ ਜਾਰੀ ਹੈ। ਅੱਜ ਅਗਰ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਵੀ ਇੱਕ ਦਰਜਨ ਤੋਂ ਜ਼ਿਆਦਾ ਆ ਲਾਇਬ੍ਰੇਰੀਆਂ ਜਿਹੜੀਆਂ ਨੇ ਉਹ ਪੰਜਾਬ ਨੂੰ ਸਮਰਪਿਤ ਕੀਤੀਆਂ ਜਾਣਗੀਆਂ। ਯਾਨੀ ਸਰਕਾਰ ਜਿਹੜੀ ਹੈ ਉਹ ਯੂਥ ਦੇ ਭਵਿੱਖ ਨੂੰ ਲੈ ਕੇ ਕਾਫੀ ਸੰਜੀਦਾ ਨਜ਼ਰ ਆ ਰਹੀ ਹੈ ਔਰ ਸੰਜੀਦਗੀ ਨਾਲ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਕਾਰਗਰ ਸਾਬਿਤ ਹੋਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।